ਵੇਖੋ, ਤੁਸੀਂ ਕਿਤੇ ਵੀ ਚੱਲ ਜਾਓ, ਕਿਸੇ ਦੇ ਕੋਲ ਵੀ ਚੱਲ ਜਾਓ, ਉੱਥੋਂ ਦੀ ਕੱਖ ਨਹੀਂ ਜੇ ਮਿਲਣਾ, ਭਾਵੇਂ ਸਾਰੀ ਜ਼ਿੰਦਗੀ ਭਟਕੀ ਜਾਇਓ। ਜਾਓ, ਮਨਾਹੀ ਕੋਈ ਨਹੀਂ ਹੈ। ਬੰਦਾ ਆਪਣੇ ਵਿਚਾਰਾਂ ਪ੍ਰਤੀ ਸੁਤੰਤਰ ਹੈ, ਜੋ ਵੀ ਕਰਨਾ ਚਾਹੁੰਦਾ ਹੈ ਨਾ ਬੰਦਾ ਸੌ ਵਾਰੀ ਕਰੇ, ਭਾਵੇਂ ਕਿਸੇ ਮੜ੍ਹੀ ਤੇ ਜਾ ਕੇ ਮੱਥੇ ਟੇਕੀ ਜਾਵੇ, ਸਾਰੀ ਜ਼ਿੰਦਗੀ ਦੀਵੇ ਜਗਾ ਲਵੇ, ਮਰਨ ਤੋਂ ਪਹਿਲਾਂ ਦੱਸ ਕੇ ਜਾਏ ਉਹਨੂੰ ਵੀ ਪੁੱਤਰਾ ਮੈਨੂੰ ਉੱਥੇ ਸ਼ਾਂਤੀ ਮਿਲ ਗਈ ਜਾ ਕੇ। ਲੋਕੀ ਅੱਸੀ ਅੱਸੀ ਸਾਲ ਦੀਵੇ ਬਾਲਦੇ ਰਹਿ ਗਏ, ਮਰ ਗਏ, ਖੱਪ ਗਏ, ਪਰ ਕਿਸੇ ਤਰ੍ਹਾਂ ਦੀ ਕੋਈ ਸ਼ਾਂਤੀ ਨਹੀਂ ਮਿਲੀ, ਕੁਛ ਨਹੀਂ ਮਿਲਿਆ ਉੱਥੋਂ ਦੀ। ਪਰ ਬੰਦੇ ਨੂੰ ਇੱਕ ਵਹਿਮ ਜਿਹਾ ਹੈਗਾ ਵੀ ਮੈਂ ਉੱਥੇ ਨਾ ਗਿਆ ਤੇ ਪਤਾ ਨਹੀਂ ਮੇਰਾ ਕੀ ਵਿਗੜ ਜਾਣਾ। ਤੇ ਕਈ ਹੁਣ ਕਹਿਣਗੇ ਵਿੱਚੋਂ ਦੀ ਵੀ ਇਹ ਕਮੇਟੀ ਵਾਲੇ ਨੇ ਨਾ ਤਿਆਰ ਕਰਕੇ ਭੇਜਿਆ ਹੋਣਾ ਮੜੀਆਂ ਤੇ ਬੋਲ ਜਾ ਕੇ। ਸਾਨੂੰ ਕਿਸੇ ਨੇ ਤਿਆਰ ਨਹੀਂ ਕੀਤਾ ਹੁੰਦਾ, ਸਾਨੂੰ ਕਿਸੇ ਕਮੇਟੀ ਵਾਲੇ ਨੇ ਤਿਆਰ ਨਹੀਂ ਕੀਤਾ, ਸਾਨੂੰ ਸਾਡੇ ਗੁਰੂ ਨੇ ਤਿਆਰ ਕੀਤਾ। ਗੁਰੂ ਦੀ ਗੱਲ ਕਰਨੀ ਹਰ ਇੱਕ ਜਗ੍ਹਾ ਦੇ ਉੱਤੇ, ਨਾ ਅਸੀਂ ਕਿਸੇ ਧੜੇ ਦੇ ਬੰਦੇ, ਨਾ ਕੋਈ ਸਾਡਾ ਪਾਰਟੀ ਨਾਲ ਲੈਣਾ ਦੇਣਾ। ਸਾਡੀ ਪਾਰਟੀ ਕੇਵਲ ਤੇ ਕੇਵਲ ਧੰਨ ਗੁਰੂ ਗ੍ਰੰਥ ਸਾਹਿਬ ਹੈ। ਗੁਰੂ ਗ੍ਰੰਥ ਸਾਹਿਬ ਦੀ ਗੱਲ ਆਪਾਂ ਕਰਨੀ ਹੁੰਦੀ। ਗੁਰੂ ਸਾਹਿਬ ਨੇ ਆਖਿਆ ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜੈ ਮਸਾਣ ਨਾ ਜਾਈ। ਗੁਰੂ ਪਾਤਸ਼ਾਹ ਆਖਦੇ ਭਲਿਆ ਦੁਬਿਧਾ ਚ ਨਾ ਪਈ, ਮੜੈ ਮਸਾਣ ਨਾ ਜਾਈ। ਗੁਰੂ ਪਾਤਸ਼ਾਹ ਆਪਣੀ ਗੱਲ ਕਰ ਰਹੇ, ਕਹਿੰਦੇ ਮੈਂ ਮੜੀਆਂ ਮਸਾਣਾ ਤੇ ਨਹੀਂ ਜਾਂਦਾ। ਤੇ ਜੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਮੜੀਆਂ ਮਸਾਣਾ ਤੇ ਨਹੀਂ ਜਾਂਦੇ, ਸਾਨੂੰ ਕੀ ਲੋੜ ਹੈ ਗੁਰੂ ਪਿੱਛੇ ਲੱਗਣਾ? ਜਾਂ ਉਹ ਰੋਡੇ ਸ਼ਾਹ, ਝੋਟੇ ਸ਼ਾਹ, ਪਤਾ ਨਹੀਂ ਕਿਹੜੇ ਕਿਹੜੇ ਨਾਂ ਨੇ ਉਹਨਾਂ ਦੇ ਅਜੀਬ ਜਿਹੇ, ਵੈਸੇ ਹੀ ਸੁਣ ਕੇ ਹਾਸਾ ਆ ਜਾਂਦਾ। ਇੱਕ ਬੇਨਤੀ ਕਰਾਂ, ਅੱਜ ਵੇਖੋ ਜ਼ਮਾਨੇ ਨੇ ਤਰੱਕੀ ਕਿੰਨੀ ਕਰ ਲਈ, ਤਰੱਕੀ ਹੋ ਗਈ ਨਾ। ਅੱਜ ਜੇ ਜਿਹਦੇ ਕੋਲ ਐਂਡਰੋਇਡ ਫੋਨ ਹੈਗਾ ਜਿਹੜਾ, ਠੀਕ ਹੈ, ਟੱਚ ਸਕਰੀਨ ਫੋਨ ਹੈ, ਉਹਦੇ ਉੱਤੇ ਜਿਹੜਾ ਫੇਸਬੁੱਕ ਚਲਾ ਰਿਹਾ, WhatsApp ਚਲਾ ਰਿਹਾ, YouTube ਚਲਾਉਂਦਾ ਪਿਆ, ਹੁਣ ਤੇ ਪਿੰਡਾਂ 'ਚ ਵੀ ਇਹ ਚੀਜ਼ਾਂ ਆ ਗਈਆਂ। ਹੁਣ ਜਿਹੜਾ ਇਹ ਸਾਰਾ ਕੁਝ ਦੀ ਵਰਤੋਂ ਕਰਦਾ ਪਿਆ ਨਾ, ਜਿਹਦੇ ਕੋਲ ਲੈਪਟਾਪ ਵੀ ਹੈਗੇ ਘਰੇ, ਜਿਹੜਾ ਕੰਪਿਊਟਰ ਦੀ ਵਰਤੋਂ ਕਰਦਾ ਏ, ਹੁਣ ਜ਼ਮਾਨਾ ਜਿਹੜਾ ਇਹ ਐਡਾ ਐਡਵਾਂਸ ਹੋ ਗਿਆ ਜ਼ਮਾਨਾ, ਅਸੀਂ ਇੰਨੇ ਐਡਵਾਂਸ ਹੋ ਗਏ। ਘਰ ਪਹਿਲਾਂ ਕੱਚੇ ਹੁੰਦੇ ਸੀ, ਪੱਕੇ ਬਣ ਗਏ। ਪਹਿਲਾਂ ਸਾਈਕਲਾਂ ਉੱਤੇ ਜਾਂਦੇ ਹੁੰਦੇ ਸੀ, ਹੁਣ ਗੱਡੀਆਂ ਆ ਗਈਆਂ, ਮੋਟਰਸਾਈਕਲਾਂ ਆ ਗਈਆਂ। ਹੁਣ ਜ਼ਮਾਨਾ ਤੇ ਐਡਵਾਂਸ ਹੋਇਆ। ਪੀਰ ਜਿਹੜਾ ਹੈ ਹਜੇ ਵੀ ਐਡਵਾਂਸ ਨਹੀਂ ਹੋਇਆ। ਉਹ ਪੀਰ ਜਿਹੜਾ ਏ ਉਹ ਤੇ ਹਜੇ ਵੀ ਐਡਵਾਂਸ ਨਹੀਂ ਹੋਇਆ। ਹੁਣ ਅਸੀਂ ਆਪਣੇ ਘਰ ਦੇ ਵਿੱਚ ਸੁੱਚ ਨੱਪਦੇ ਹਾਂ ਤੇ ਟਿਊਬ ਜਗ ਜਾਂਦੀ ਹੈ, ਲਾਈਟ ਜਗ ਜਾਂਦੀ ਹੈ। ਉਹ ਵਿਚਾਰਾ ਪੀਰ ਜਿਹੜਾ, ਉਹਨੂੰ ਹਜੇ ਵੀ ਦੀਵੇ ਦੀ ਲੋੜ ਹੈ। ਕਦੀ ਸੋਚੋ ਜਰਾ, ਉਹ ਤਾਂ ਵਿਚਾਰਾ ਪਛੜਿਆ ਪਿਆ, ਹਜੇ ਪਿੱਛੇ ਹੀ ਹੈ ਉਹ ਤੇ ਉਹ ਤੇ ਹਜੇ ਪੰਜਾਹ ਸੌ ਸਾਲ ਪਿੱਛੇ ਬੈਠਾ ਏ, ਤੇ ਤੁਹਾਨੂੰ ਕਿੱਥੋਂ ਦੇ ਦੂਗਾ ਕੁਝ? ਉਹ ਜਿਹੜਾ ਵਿਚਾਰਾ ਜਿਹਦਾ ਆਪਣੇ ਦੀਵੇ ਤੇ ਗੁਜ਼ਾਰਾ ਚੱਲਣ ਦਿਆ ਏ, ਤੇ ਤੂੰ ਤੁਸੀਂ ਤਾਂ ਸਗੋਂ ਸੁੱਖ ਨਾਲ ਲਾਈਟਾਂ ਜਗਾ ਲਈਆਂ ਘਰ ਦੇ ਵਿੱਚ, ਤੁਹਾਡੇ ਕੋਲ ਟਿਊਬ ਹੈਗੀ, ਪੱਖੇ ਤੁਸੀਂ ਚਲਾ ਕੇ ਬਹਿੰਦੇ। ਉਹਦੇ ਵਿਚਾਰੇ ਵਾਸਤੇ ਤਾਂ ਮੈਂ ਕਿਹਾ ਪੱਖਾ ਵੀ ਕੋਈ ਨਹੀਂ ਹੋਣਾ ਨਾ ਉੱਥੇ। ਜੇ ਕੁੱਤਾ ਪਿਸ਼ਾਬ ਕਰ ਜਾਏ ਉਹਦੇ ਉੱਥੇ ਆ ਕੇ, ਤੇ ਉਹ ਵੀ ਜਾ ਕੇ ਲੋਕਾਂ ਨੂੰ ਸਾਫ਼ ਕਰਨਾ ਪੈਂਦਾ। ਉਹਦੇ ਕੋਲ ਤਾਂ ਵਿਚਾਰੇ ਕੋਲ ਆਪ ਕੱਖ ਨਹੀਂ ਹੁੰਦਾ ਵੀ ਕੁੱਤੇ ਨੂੰ ਭਜਾ ਦੇ ਵੀ ਹੁੱਚ ਭੱਜ ਜਾ ਇੱਥੋਂ ਦੀ। ਉਹ ਵੀ ਤਾਂ ਤੁਸੀਂ ਸੋਚੋ ਤਾਂ ਸਹੀ ਘੱਟੋ ਘੱਟ ਇੰਨੀਆਂ ਇਹ ਕਿੰਨਾ ਗੱਲਾਂ ਨੂੰ। ਪਰ ਸਾਡਾ ਸਮਾਜ ਜਿਹੜਾ ਹੈ ਨਾ, ਉਹ ਡਰਦਾ ਹੈ, ਡਰਦਾ ਹੈ। ਅੰਦਰ ਇੱਕ ਵਹਿਮ ਹੈ ਨਾ ਵੀ ਸ਼ਾਇਦ ਕੁਝ ਹੋ ਹੀ ਨਾ ਜਾਵੇ। ਜਿੱਦਣ ਇਹ ਵਹਿਮ ਅੰਦਰੋਂ ਨਿਕਲ ਗਿਆ ਨਾ, ਅਸਲ ਸੁੱਖ ਜੀਵਨ ਦੇ ਵਿੱਚ ਆਉਣਾ ਹੀ ਉਦਣ ਜੇ।
ਅਸਲ ਉਦੋਂ ਹੀ ਟਿਕਾ ਆਵੇਗਾ। ਤੇ ਜਦੋਂ ਤੱਕ ਇਹ ਵਹਿਮ ਬਣਿਆ ਹੋਇਆ ਨਾ, ਹੁਣ ਵਹਿਮ ਤੇ ਬੰਦਾ ਭਾਵੇਂ ਕਿਸੇ ਵੀ ਚੀਜ਼ ਦਾ ਆਪਣੇ ਅੰਦਰ ਬਣਾ ਲਵੇ, ਕਿਸੇ ਵੀ ਚੀਜ਼ ਦਾ ਬਣਾ ਲਵੇ। ਹੁਣ ਦੁਨੀਆ ਦੇ ਬਥੇਰੇ ਲੋਕ ਐਸੇ ਜਿਨ੍ਹਾਂ ਨੇ ਬਿੱਲੀ ਦਾ ਵਹਿਮ ਬਣਾਇਆ ਹੋਇਆ ਵੀ ਬਿੱਲੀ ਰਸਤਾ ਕੱਟ ਗਈ ਤੇ ਸਾਡਾ ਨੁਕਸਾਨ ਹੋ ਜਾਊਗਾ। ਹੁਣ ਪਤਾ ਨਹੀਂ ਕਿੰਨੀਆਂ ਕੁ ਬਿੱਲੀਆਂ ਸਾਡੇ ਅੱਗਿਓਂ ਰਸਤੇ ਕੱਟ ਕੇ ਗਈਆਂ ਹੋਣੀਆਂ, ਅਸੀਂ ਤੇ ਅੱਗੇ ਨਿਕਲ ਜਾਂਦੇ ਹਾਂ, ਸਾਡਾ ਤੇ ਅਜੇ ਤੱਕ ਹੋਇਆ ਨਹੀਂ। ਤਾਂ ਕਈ ਸਾਡੀਆਂ ਭੈਣਾਂ ਕਹਿੰਦੀਆਂ, ਵੇਖ ਪੀਰ ਬਾਰੇ ਬੋਲਿਆ ਨਾ, ਜ਼ਬਾਨ ਵਿੰਗੀ ਹੋ ਜਾਣੀ, ਕੀੜੇ ਪੈਣੇ ਇਹਨੂੰ। ਇੱਦਾਂ ਦੇ ਵੀ ਹੁੰਦੇ ਜਿਹੜੇ ਉਹ ਆਖਦੇ ਨੇ ਕੀੜੇ ਪੈਣੇ ਉਹਨੂੰ। ਇੰਨੇ ਸਾਲ ਹੋ ਗਏ ਜੀ ਸਾਨੂੰ ਬੋਲਦਿਆਂ ਹੋਇਆਂ, ਸਾਨੂੰ ਅਜੇ ਤੱਕ ਨਹੀਂ ਪਏ। ਸਾਨੂੰ ਆਪਣੇ ਗੁਰੂ ਤੇ ਮਾਣ ਹੈ ਨਾ ਵੀ ਸਾਡਾ ਗੁਰੂ ਜਿਹੜਾ ਹੈ ਉਹ ਸਾਡੇ ਨਾਲ ਹੈ। ਉਹ ਦੁਨੀਆ ਦਾ ਕੋਈ ਫੱਕਰ, ਕੋਈ ਬਾਬਾ, ਕੋਈ ਤਾਂਤਰਿਕ, ਕੋਈ ਜੋਤਸ਼ੀ, ਜਿਹੜਾ ਵੀ ਕੋਈ ਜਾਦੂ ਟੋਣਾ ਕਰ ਸਕਦਾ ਹੈ। ਤੁਸੀਂ ਜੇ ਜਿੰਨਿਆਂ ਨੂੰ ਵੀ ਜਾਣਦੇ ਹੋ ਨਾ, ਮੇਰੀ ਫੋਟੋ ਬਾਹਰ ਲੱਗੀ ਹੋਣੀ ਹੈ ਪੋਸਟਰ ਦੇ ਉੱਤੇ, ਉਹ ਜੋਤਸ਼ੀ ਨੂੰ ਲੈ ਆਏ, ਉਹਨੂੰ ਵਿਖਾ ਦਿਓ ਵੀ ਆਹ ਬੰਦਾ ਨਾ ਤੁਹਾਡੇ ਬਾਰੇ ਬੜਾ ਬੋਲ ਕੇ ਗਿਆ ਤੇ ਕਰੋ ਕੁਝ ਜਰਾ। ਉਹਨੂੰ ਖੁੱਲ੍ਹਾ ਚੈਲੰਜ ਹੈ, ਜਿਹੜਾ ਜੋ ਮੰਤਰ ਮਾਰ ਕੇ ਮੇਰਾ ਕਰ ਸਕਦਾ ਹੈ ਨਾ ਕਰ ਲਵੇ, ਜੋ ਕਰ ਸਕਦਾ ਕਰ ਲਵੇ। ਮੈਨੂੰ ਆਪਣੇ ਗੁਰੂ ਤੇ ਭਰੋਸਾ ਹੈ, ਮੇਰਾ ਗੁਰੂ ਮੈਨੂੰ ਕੁਝ ਹੋਣ ਨਹੀਂ ਦੇਵੇਗਾ। ਜਿਹੜੇ ਜੋਤਸ਼ੀ ਤਾਂਤਰਿਕ ਪਾਂਧੇ ਦੇ ਵਿੱਚ, ਜਿਹੜੇ ਫੱਕਰ ਦੇ ਵਿੱਚ ਜਿੰਨੀ ਤਾਕਤ ਹੈ ਆਪਣੀ ਲਾ ਲਵੇ, ਮੈਨੂੰ ਮੇਰੇ ਗੁਰੂ ਤੇ ਮਾਣ ਹੈ। ਜਦੋਂ ਆਹ ਭਰੋਸਾ ਬੱਝ ਗਿਆ ਨਾ, ਉਦੋਂ ਚੈਨ ਆ ਜਾਊਗਾ। ਜਿਹੜੀ ਗੱਲ ਗੁਰੂ ਸਾਹਿਬ ਨੇ ਆਖੀ ਸੀ ਨਾ, ਪ੍ਰਭ ਜੀ ਕਉ ਨਾਮ ਜਪਤ ਮਨ ਚੈਨ, ਬਹੁ ਪ੍ਰਕਾਰ ਖੋਜੈ ਸਭ ਤਾਂ ਕੋ ਬਿਖਮ ਨਾ ਜਾਈ ਲੈਣ। ਕਹਿੰਦੇ ਬੰਦਿਆ ਬਾਹਰ ਜਿੱਥੇ ਮਰਜ਼ੀ ਭਟਕੀ ਜਾ, ਤੈਨੂੰ ਕੱਖ ਨਹੀਂ ਮਿਲਣਾ, ਪਰ ਗੁਰੂ ਦੀ ਹਜ਼ੂਰੀ ਵਿੱਚ ਆਏਗਾ, ਅਸਲ ਚੈਨ ਮਿਲਣਾ ਹੀ ਇੱਥੇ ਹੈ, ਅਸਲ ਟਿਕਾ ਇੱਥੇ ਆ ਕੇ ਆਵੇਗਾ।